1.70 RD।
ਹਾਂਜੀ, 1.70 ਸਰ।
ਠੀਕ ਹੈ।
ਤੇ ਕਰੀਏ ਸਰ ਸ਼ੁਰੂ?
ਇੱਥੇ ਕੀ ਹੈ ਆਪਣਾ ਲਿਆ ਹੋਇਆ? ਓਨਲੀ ਪੀਸੀ ਹੈ?
ਓਨਲੀ ਪੀਸੀ ਸਰ।
ਕੱਲੀ ਪੀਸੀ ਹੈ ਨਾ ਇਸ ਪੁਆਇੰਟ ਤੇ ਆਪਣੀ? ਕਰੋ ਫਿਰ।
ਚੱਲ।
ਕਰੋ ਸਟਾਰਟ।
ਫਿਰ ਸ਼ੁਰੂ ਕਰ।
ਬਾਹਰ ਨਾ ਜਾਵੇ।
ਨਹੀਂ ਸਰ।
ਸਿੱਧਾ ਹੀ ਰੱਖੋ ਇਹਨੂੰ।
ਸਿੱਧਾ ਰੱਖ, ਸਿੱਧਾ ਰੱਖ, ਕੋਈ ਨਹੀਂ, ਚੱਕ ਦੇ ਇੱਕ ਚੱਕ।
ਥੱਲੇ ਤੱਕ ਚੱਕੋ ਨਾ ਇਹਨੂੰ, ਥੱਲੇ ਤੱਕ ਕਲੀਅਰ ਕਰੋ ਇਹਨੂੰ।
ਇਹ ਆ ਗਿਆ ਸਰ।
ਅੱਛਾ।
ਥੱਲੇ।
ਥੱਲੇ ਤੱਕ ਲਾਓ।
ਮਾਰ।
ਬਾਹਰ ਵਾਲੇ ਦਾਣੇ ਹਾਂ ਸਾਰੇ ਵਿੱਚ ਪਾਓ।
ਕੰਡੇ ਦੇ ਉੱਪਰ ਰੱਖੋ। ਆਹ ਦਾਣਾ ਚੱਕ ਕੇ ਕੰਡੇ 'ਚ ਇਸ ਪਾਓ। ਡਾਲੋ ਇਹ ਰੱਖ ਜਸਵੰਤ।
ਬਸ ਠੀਕ ਹੈ, ਬਸ ਬਸ ਚੈੱਕ ਕਰ ਲਓ। ਇਹ ਮਾਲ ਆਪਾਂ ਵਿੱਚ ਹੀ ਪਾ ਦੇਣਾ ਮੁੜ ਕੇ।
ਇਹ 8 8.38 ਆ ਰਿਹਾ ਇਹਦਾ weight ਜਿਹੜਾ ਹੈ।
ਇਹ 8 ਕਿਲੋ 382 ਗ੍ਰਾਮ ਆ ਸਰ।
ਹਾਂ, ਪਰ ਇਹ ਆਪਣੀ ਥਿਕਨੈਸ ਵੱਧ ਹੈ ਇੱਥੇ, ਹੈ ਨਾ?
ਠੀਕ ਆ ਸਰ, ਦੇਖਿਓ।
ਠੀਕ। ਇਹ ਸਾਰਾ ਸਟਰੈਂਥਨਿੰਗ ਵਾਲਾ ਪੋਰਸ਼ਨ ਹੈ ਇੱਥੇ ਤੁਹਾਡੀ ਸਟਰੈਂਥਨਿੰਗ ਵਾਲਾ ਨਾ ਪੋਰਸ਼ਨ ਹੈ।
ਇੱਥੇ ਪੱਥਰ ਨਿਕਲੂਗਾ ਥੱਲੇ।
ਇਹਦੀਆਂ ਕਿਨਾਰੀਆਂ ਦੋਨੋਂ ਪਾਸੇ ਯਾਰ ਕਲੀਅਰ ਕਰਾਓ ਮਨਿੰਦਰ, ਕਿਨਾਰੀਆਂ ਕਲੀਅਰ ਕਰਾ ਕੇ ਨਾ ਵਿਡਥ ਵੀ ਚੈੱਕ ਕਰੋ। ਨਹੀਂ, ਇੱਧਰ ਉਰਲੇ ਬਣੇ ਕਿੰਨੀ ਉਹ ਠੀਕ ਹੈ। ਪੱਥਰ ਦਾ ਵੀ ਕੱਢੋ।
ਇੱਕ ਸਾਈਡ ਢਿੱਲਾ।
6 ਤੋਂ ਮਾਈਨਸ ਕਰ ਲਓ ਦੂਜੇ ਨੂੰ।
ਹਾਂ, ਪੂਰਾ ਠੀਕ ਹੈ।
ਡਾਲੋ।
ਬਸ ਬਸ, ਰਹਿਣ ਦੇ।
ਛੱਡ ਦੇ, ਛੱਡ ਦੇ।
ਚਲੋ ਚਲ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ।
ਠੀਕ ਹੈ ਸਰ।
ਠੀਕ ਹੈ, ਥਿਕਨੈਸ ਠੀਕ ਹੈ।
ਉਠਾ ਦੇ ਨਾਲ।
ਵੇਟ ਵੀ ਠੀਕ ਹੈ। ਕੱਟ ਡੂੰਘਾ ਰੱਖੋ ਨਾ।
ਹਾਂ, ਪੂਰਾ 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 ਪੀਸ ਆ ਜਾਊਗਾ ਹੋਰ।
ਹਾਂ।
ਮਾਰ।
ਜ਼ੀਰੋ ਕਰ ਲਿਆ ਸੀ?
ਹਾਂ ਸਰ, ਜ਼ੀਰੋ ਸਰ।
ਹਾਂਜੀ ਹਾਂਜੀ।
ਇੱਕ ਮਿੰਟ, ਲੋ ਜੀ।
ਠੀਕ ਹੈ।
ਠੀਕ।
ਦੋਨਾਂ ਦੇ ਉੱਪਰ ਲਿਖਣਾ ਹੈ ਸਰ।
ਇਹਨਾਂ ਨੂੰ ਫਿਲ ਕਰਾ ਦਿਓ। ਪਿਟਸ ਫਿਲ ਕਰਾ ਦਿਓ ਤੇ ਜਿਹੜੇ ਇਹਦੇ ਬਰਮ ਹੈ, ਉਹ ਇਮੀਡੀਏਟਲੀ 10 ਦਿਨ ਦੇ ਅੰਦਰ ਅੰਦਰ ਕੰਪਲੀਟ ਕਰਵਾਓ ਸਾਰੇ।